ਕਾ ਬ੍ਰਿਟ ਐਪਲੀਕੇਸ਼ਨ ਦੇ ਕੇ ਤੇ ਆ ਮੋਟਰ ਇਹਨਾਂ ਦੀ ਫੇਰ ਚੱਲ ਰਹੀ ਐ ਠੀਕ ਐ ਤੇ ਆ ਗੰਦਾ ਪਾਣੀ ਉੱਥੇ ਹੀ ਫੇਰ ਕੱਢ ਰਹੇ ਆ ਆ ਖੜੇ ਇਹਦੇ ਮਾਲਕ ਠੀਕ ਐ ਆ ਬੰਦੇ ਜੇ ਹੁਣ ਇਹਨਾਂ ਤੇ ਕਾਰਵਾਈ ਨਾ ਕੀਤੀ ਤਾਂ ਇਦੋਂ ਬਾਅਦ ਫਿਰ ਅਸੀਂ ਕਾਰਵਾਈ ਕਰਾਂਗੇ ਕੀ ਬਣਦਾ ਉਹ ਅਸੀਂ ਦੇਖਾਂਗੇ ਆ ਦੇਖ ਇਹ ਆ ਚੱਲਦਾ ਆ ਦੇਖ ਆ ਗੰਦਾ ਸੀਵਰੇਜ ਵਾਲਾ ਪਾਣੀ ਕੱਢ ਰਹੇ ਆ ਇੱਥੇ ਸਾਡੇ ਖੇਤ ਆ ਸਾਹਮਣੇ ਆ ਦੇਖੋ ਖੇਤ ਨਾ ਇੱਥੇ ਅਸੀਂ ਰੋਟੀ ਟੋਕਰੀ ਖਾਣਾ ਹੁੰਦਾ ਸਾਰਾ ਕੁਝ ਇੱਥੇ ਕਰਨਾ ਨੂੰ ਇੱਥੇ ਆ ਮوسک ਮਾਰਦਾ ਗੰਦਾ ਸੀਵਰੇਜ ਦਾ ਪਾਣੀ ਆ ਆ ਮਾਲਕ ਨੇ ਲੈ ਆਹਾ ਅਸੀਂ ਲਗਭਗ ਇੰਤੋਂ ਪਹਿਲਾਂ ਥਾਣੇ ਵੀ ਦੋ ਤਿੰਨ ਵਾਰੀ ਰੱਪਟ ਤੇ ਆਏ ਇਹਨਾਂ ਦਾ ਕੀ ਕੰਮ ਆ ਸੀਵਰੇਜ ਇਹਨਾਂ ਦੇ ਡੱਗੀਆਂ ਜੀ ਆਹਦੇ ਲੀਆਂ ਫਲੈਸ਼ ਵਾਲੀਆਂ ਲੈਟਰਨ ਵਾਲੀਆਂ ਦੇਖੋ ਪਟਕਪਟੀਆਂ ਹੋਈਆਂ ਆਹਾ ਜੇ ਬੁਰਦਵਾਰੇ ਬੁਲਾਇਆ ਯਾਰ ਫਿਰ ਆਇਆ ਥੋੜੀ ਹੁਣ ਕੰਮ ਚੱਲਦਾ 16 ਕਿੱਦੇ ਆਈ ਆਲੀਆ ਨਾਲ ਜਿਹੜੇ ਕਬਟ ਮੇਰੀ ਗੱਲ ਐਨਾ ਛੇੜ ਗੱਲ ਸਭ ਤੂੰ ਫੇ ਨਾ ਚੁੱਪ ਕਰਕੇ ਕਰਨਾ ਅਸੀਂ ਇੱਥੇ ਮਸਕ ਆਉਂਦਾ ਇੱਥੇ ਨਾ ਮਸਕ ਆਉਂਦਾ ਸਾਡੇ ਕੋਈ ਮਸਕ ਆਉਦਾ ਨਹੀਂ ਉਹ ਸਾਡੀ ਸਾਡੀ ਜਗ੍ਹਾ ਜਾ ਕੇ ਸਾਡੇ ਨਾਲ ਮੰਗਾਲੇ ਤੂੰ ਕਰ ਸੋਲਾ ਜੋ ਕੋਈ ਨਿੱਜੀ ਜਿ ਸੁਣੀ ਆਉਂਗਾ ਟਲਾ ਸਮਝ ਗਿਆ ਜੀ ਕਦੀ ਇੱਕ ਗੰਧਾ ਵਰ ਤੇਰੇ ਬੰਦੇ ਸਾਰੇ ਰਾਜ ਨੰਗਦੇ ਅਸੀਂ ਤੇਰੀ ਮਰਜ਼ੀ ਕਰੀਏ ਤੇਰਾ ਮਤਲਬ ਕਿਵੇਂ ਤੇਰੀ ਕੰਧੇ ਸਾਡਾ ਰਾਹ ਹੈ ਔਰ ਕਿਵੇਂ ਆ ਦੰਦ ਥੋੜੀ ਕੱਟ ਸਕਦਾ ਹੈ ਤੂੰ ਤੂੰ ਕਰਦੇ ਅਸੀਂ ਕਟਾਂਗੇ ਗੱਲ ਸੁਣ ਲੈ ਗੰਦ ਕੱਟੇਗਾ ਤੂੰ ਗੰਦ ਕੀ ਮੈਂ ਸਾਫਟੀ ਟੈਂਕ ਦਾ ਪਾਣੀ ਆ ਹੋਰ ਕੀ ਸੇਫਟੀ ਟੈਂਕ ਦਾ ਪਾਣੀ ਆ ਕ ਲਕੜ ਦਾ ਕਲਾਵਕ ਮੋਟਰ ਲਾ ਫਿਰ ਸੇਫਟੀ ਰੱਖਦਾ ਰੋਜ਼ ਹੀ ਹੁੰਦਾ ਯਾਰ ਤੇਰਾ ਰੋਜ਼ ਦੇਖ ਇੰਨਾ ਕਿੰਨਾ ਚੱਲਦਾ ਨਹੀਂ ਯਾਰ ਇਹ ਥੋੜੀ ਸੇਫਟੀ ਦਾ ਮਸਕਾਂਦਾ ਯਾਰ ਸਾਡੇ ਖੇਤ ਨੇ ਇੱਥੇ ਇਹ ਥੋੜੀ ਆ ਯਾਰ ਪਾਣੀ ਹੋ ਗਿਆ ਇਹ ਤੂੰ ਬਣਾਉਂਗੀ ਇੰਨਾ ਇੰਨਾ ਨਾ ਹੁੰਦਾ ਇੰਨਾ ਆ ਪੈਣ ਨਾ ਹੁੰਦਾ ਇਹ ਹੋਰ ਕਹਦਾ ਪਾਣੀ ਹੋ ਗਿਆ ਇਹ ਅਸਰੇ ਨਾ ਹੁੰਦੇ ਪਾਣੀ ਦੀ ਮਾਰਦੀ ਇਹ ਤੋਰ ਕਾ ਦਾ ਬਣਦਾ ਮੁਸਕਦਾ ਹੁੰਦਾ ਹੈ ਲਾਈਟਿੰਗ ਦਾ ਪਾਣੀ ਹੈ ਲਾਈਟਿੰਗ ਦਾ ਪਾਣੀ ਹੈ ਤੂੰ ਚਾਹਣਾ ਕੀ ਹੈ ਮੈਨੂੰ ਇਹਦਾ ਮੈਂ ਇਹ ਚਾਹੁੰਦਾ ਇੱਕ ਡੱਗ ਬਟੇਰੇ ਬਣੇ ਪਏ ਇੱਕ ਮਿੰਟ ਦੇਖ ਇੱਕ ਫੈਕਟਰੀ ਬਣਦਾ ਨਾ ਤੂੰ ਕਹ ਫੈਕਟਰੀ ਬਣਦਾ ਫੈਕਟਰੀ ਬਣਦਾ ਠੀਕ ਹੈ ਜੇ ਬਣਦਾ ਤੇਰੀ ਫੈਕਟਰੀ ਨਾ ਹੋਂਟੋਂਦਾ ਲੱਗਾਂਦਾ ਬਣੀਆਂ ਉਹ ਲੱਗਦੀਆਂ ਸੀ ਕਾ ਦਾ ਯਾਰ ਨਾ ਹੋਂਟੋਂਦਾ ਬੜੀ ਆਏ ਬਾਹਰ ਥੋੜੀ ਕੱਢੇਗਾ ਬਾਹਰ ਕਿੱਥੇ ਆਉਦੀ ਜਗ੍ਹਾ ਤੇ ਆਉਦੀ ਜਗ੍ਹਾ ਸਾਡਾ ਤਾਂ ਰਾਹ ਹੈ ਛੋੜਾ ਰਾ ਤੂੰ ਹੀ ਕਰੋ ਉਦੋਂ ਤੂੰ ਮੋਟਰ ਲਗਾ ਚੱਕ ਕੇ ਕਰ ਸੰਕਮ ਮੋਟਰ ਉਹ ਚੱਕੀ ਪਈ ਆ ਪੋਸਟ ਦੇ ਸਾਹਮਣੇ ਉਹ ਚੱਕੀ ਪਈ ਆ ਉੱਥੇ ਰੱਖੀ ਰੱਖੋ ਫਿਰ ਤੁਹਾਨੂੰ ਕੀ ਠੀਕ ਹੈ ਨਾ ਆ ਵੀ ਜਾਮਾ ਕਿਸੇ ਯਾਰ ਇਥੇ ਗੰਦ ਨਹੀਂ ਪਾਉਣ ਦਿੰਦੇ ਸੀ ਲੈ ਲੈ ਜਾ ਮੋਟਰ ਚੱਕ ਕੇ ਤੂੰ ਆਪਦੇ ਮੋਟਰ ਤੇ ਲੱਗੇ ਚੱਲੇ ਜਾ ਤੇ ਬੰਦ ਕਰ ਪਉਣਾ ਤੇ ਲੈਟਰਿੰਗ ਦਾ ਪਾੜੀ ਕਿਵੇਂ ਕੱਢੇਗਾ ਯਾਰ ਜਿਦਾ ਮਾਂ ਕੇ ਫਿਰ ਯਾਰ ਦੇਖੀ ਜਊ ਕੀ ਹੋਊਗਾ ਤੇਰੀ ਗੁੰਡਾ ਕਰਦੀ ਦੇਖ ਲੈਣੇ ਗੁੰਡਾ ਕਰਦਾ ਤੂੰ ਕਰਦਾ ਤੈਨੂੰ ਅਸੀਂ ਅਸੀਂ ਚੁੱਪੇ ਬਿਠੇ ਦਾਂਗੇ ਚੁੱਪ ਕਰ ਤੂੰ ਕੰਦਾ ਮਤਲਬ ਸਿਰ ਨੂੰ ਹੀ ਹੋਈ ਜਨੇ ਕਮਾਂਲੀ ਉਹ ਕਾਲ ਕਿਵੇਂ ਕਰਦਾ ਓਏ ਕੀ ਕਾਕੜੀਆ ਤੂੰ ਕਾਲ ਨਾ ਕਰ ਤੂੰ ਕਾਲ ਨਾ ਕਰ ਤਾਣ ਕੁੱਟ ਦਾਂਗੇ ਅਸੀਂ ਕਮਾਲ ਹੋਊਗੀ ਤੈਨੂੰ ਕਾਲ ਕਿਹੜੇ ਤੂੰ ਕਿਹਦੇ ਸਿਰ ਹੀ ਹੋ ਜਾਂਦਾ ਸਿਰ ਹੀ ਉੱਤੋਂ ਕਾਲ ਕਿਵੇਂ ਕਰਦਾ ਹੈਗਾ ਅਸੀਂ ਜਦੋਂ ਅਸੀਂ ਤੇਰੇ ਕੋਲੇ ਆ ਕੇ ਕਿਤੇ ਓਏ ਬੋਲਿਆ ਅਸੀਂ ਸੀਵਰੇ ਦਾ ਪਾੜੀ ਨਹੀਂ ਕੱਢਣ ਦਿੰਦੇ ਅਸੀਂ ਸੀ ਤੂੰ ਗਾਲ ਤਾਂ ਨਹੀਂ 내 ਤੂੰ ਤੂੰ ਕਾ ਕੇ ਮੈਂ ਕਰਦਾ ਓਏ ਬਾਈ ਕੋਈ ਨੀ ਕਾ ਕੇ ਮੈਂ ਕਰਦਾ ਤੀ ਤੋੜ ਪੜਦੂ ਮੈਂ ਕਦੀਂ ਦੀ ਤੂੰ ਗਾਲ ਕੱਢਦਾ ਭੈਣ ਦੀ ਬੱਸ ਸੁਖਦੀਪ ਓ ਮੇਰੇ ਯਾਰ ਕਿੰਨੂੰ ਮੈਂ ਦੱਸਾਂ ਨਾ ਤੂੰ ਮੈਂ ਓ ਯਾਰ ਓ ਬਾਈ ਬਾਈ ਕੋਈ ਨੀ ਕਾ ਕੇ ਮੈਂ ਕਰਦਾ ਉਹਨਾਂ ਨਾਲ ਗੱਲ ਕਰ ਕੋਈ ਯਾਰ ਕਰ ਸੁਣ ਲੈ ਮੈਂ ਕੀ ਕਰਦਾ ਅਸੀਂ ਸੀਪ ਰੱਜਾ ਪਾਣੀ ਨਹੀਂ ਅਸੀਂ ਸੀਪ ਰੱਜਾ ਪਾਣੀ ਨਹੀਂ ਕੱਟਣ ਦਿੰਦੇ ਤੂੰ ਤੂੰ ਕੱਟਿਆ ਹਰ ਕੌਟੂnga ਵਿੱਚ ਰਿਕਾਰਡਿੰਗ ਹੈ ਤੇਰੇ ਬੰਦੇ ਆਖੜੇ ਪੁੱਛਣ ਉਹਨੂੰ ਗੱਲ ਕੀਤੀ ਕਿ ਨਹੀਂ ਤੀ ਓਏ ਕਾਦੀ ਗੱਲ ਕਰਤੀ ਮੈਂ ਤੁਹਾਨੂੰ ਤੁਸੀਂ ਇੱਥੇ ਜਦੋਂ ਆ ਕੇ ਚੱਕ ਕੇ ਲੈਣ ਜੇ ਲੈਣ ਬੋਲ ਦੋ ਜਿੱਥੇ ਜਦੋਂ ਲੌਂਦਾ ਕਿਵੇਂ ਆ ਦੂਸਰੀ ਵਾਰ ਤਾਂ ਪਾਣੀ ਕਿਵੇਂ ਕੱਢੇਗਾ ਇੱਥੇ ਤੁਸੀਂ ਸ਼ੇਅਰ ਹੋਗੇ ਸਾਰਾ ਕੁਝ ਹੀ ਪੈਂਟਾ ਤੁਸੀਂ ਸ਼ੇਅਰ ਹੋ ਗਿਆ ਆ ਤੇਰੇ ਤਰਫੇ ਤਾਂ ਲੱਗਿਆ ਤੂੰ ਇਦੋਂ ਮੋਟਰ ਲਾ ਕੇ ਪਾਣੀ ਲੌਂਦਾ ਰਹਿ ਕਿਤੇ ਰੋਕਿਆ ਕਾਦੀ ਮੋਟਰ ਲੈ ਕੇ ਆ ਤੂੰ ਇੱਥੇ ਪਾਣੀ ਲੌਂਦਾ ਰਹਿ ਪਿੱਛੇ ਮੱਛੀ ਮੋਟਰ ਤਾਂ ਸੀ ਰੋਕਿਆ ਕਿਤੇ ਹਾਂ ਤੂੰ ਲਾਈਟ ਨਹੀਂ ਦਾ ਜਾ ਕੇ ਕਿਵੇਂ ਕੱਢੇਗਾ ਇੱਥੇ ਕਿਵੇਂ ਕੱਢੇ ਬੈਠੇ ਸੀ ਯਾਰ ਸੇਫਟੀ ਟੈਕ ਕਾਦੇ ਆ ਲਾਈਟਿੰਗ ਵਾਲੀ ਆ ਹਾਂ ਤੇ ਕਿਵੇਂ ਕੱਢੇਗਾ ਤੈਨੂੰ ਲਾਈਟ ਕਿਦਾ ਪਾ ਪਰ ਤੁਸੀਂ ਸਾਡੇ ਘਰ ਆਇਤੇ ਜਾਨੋ ਕਰਾਉਂਦਾ ਕਾ ਲੈ ਜਾ ਨਹੀਂ ਕਰ ਲੈ ਅੰਦਰ ਲੈ ਜਾਓ ਕੋਈ ਸਾਡਾ ਨਹੀਂ ਕੰਮ